ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਹੀ ਸਿਹਤਮੰਦ ਸੂਪ ਤਿਆਰ ਕਰਨ ਦੀ ਤੁਹਾਨੂੰ ਵਿਧੀ ਦੱਸਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ। ਆਪਾਂ ਜੀ ਹਰਾ ਲਸਣ ਲਿਆ ਏ, ਪੰਜ ਪੀਸ ਹਰੇ ਲਸਣ ਦੇ ਲਏ ਆ। ਇਹਨਾਂ ਨੂੰ ਇਸ ਤਰ੍ਹਾਂ ਆਪਾਂ ਕੱਟ ਲਾਂਗੇ ਮੋਟਾ ਮੋਟਾ। ਉੱਧਰ ਆਪਾਂ ਦੋ ਕੁ ਲੀਟਰ ਪਾਣੀ ਪੈਨ ਵਿੱਚ ਪਾ ਕੇ ਰੱਖ ਲਿਆ ਹੈ ਤੇ ਇਹ ਡਮ ਸਟਿਕ ਲਈ ਹੈ ਜੀ, ਜਿਹੜੀ ਸਹਿਜਨ ਦੀ ਫਲੀ ਹੁੰਦੀ ਹੈ। ਬਹੁਤ ਹੀ ਤਾਕਤਵਰ ਰੁੱਖ ਆ ਜੀ ਸਹਿਜਨ, ਬਹੁਤ ਜ਼ਿਆਦਾ ਗੁਣ ਇਹਦੇ ਵਿੱਚ। ਅਗਰ ਆਪਾਂ ਸੂਪ ਵਿੱਚ ਇਹਦੀ ਵਰਤੋਂ ਕਰਦੇ ਹਾਂ ਤਾਂ ਸੋਨੇ ਤੇ ਸੁਹਾਗਾ ਹੈ, ਕਿਉਂਕਿ ਇੰਨੇ ਗੁਣਵਾਨ ਦਰਖਤ ਦੀ ਇਹ ਫਲੀ ਹੈ ਜੀ। ਇਹ ਸੂਪ ਵੀ ਬਹੁਤ ਤਾਕਤਵਰ ਬਣੇਗਾ। ਤੇ ਆਪਾਂ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਤੜਕਾ ਵਗੈਰਾ ਨਹੀਂ ਲਗਾਵਾਂਗੇ, ਬਿਲਕੁਲ ਸਿੰਪਲ ਤਰੀਕੇ ਨਾਲ ਹੀ ਸੂਪ ਤਿਆਰ ਕਰਾਂਗੇ। ਆਪਾਂ ਟਮਾਟਰ ਲਏ ਆ ਸੱਤ, ਇਸ ਤਰ੍ਹਾਂ ਆਪਾਂ ਉਹਨਾਂ ਨੂੰ ਕੱਟ ਲਾਂਗੇ। ਤੁਸੀਂ ਚਾਹੋ ਤਾਂ ਮੋਟਾ ਮੋਟਾ ਵੀ ਕੱਟ ਸਕਦੇ ਹੋ, ਆਪਣੀ ਇੱਛਾ ਹੈ ਜਿਵੇਂ ਤੁਸੀਂ ਕਰਨਾ। ਇਹ ਜੀ ਸੂਪ ਨਾਲ ਤੁਹਾਡੀ ਬਾਡੀ ਵੀ ਡੀਟੌਕਸ ਹੋਏਗੀ, ਹਾਰਟ ਲਈ ਬਹੁਤ ਵਧੀਆ ਹੈ। ਤੇ ਆਪਾਂ ਉਹ ਐਂਡ ਤੇ ਤੁਹਾਨੂੰ ਦੱਸਾਂਗੇ ਕਿਵੇਂ। ਆਪਾਂ ਇਹਦੇ ਵਿੱਚ ਅਰਜਨ ਸ਼ੱਕ ਦਾ ਐਂਡ ਤੇ ਉਪਯੋਗ ਕਰਾਂਗੇ, ਕਿਉਂਕਿ ਇਸ ਤਰ੍ਹਾਂ ਬੱਚੇ ਕਦੇ ਵੀ ਅਰਜਨ ਸ਼ੱਕ ਦਾ ਕਾੜਾ ਨਹੀਂ ਲੈਂਦੇ। ਤੇ ਆਪਾਂ ਇਹ ਟਮਾਟਰ ਵੀ ਇਹਦੇ ਵਿੱਚ ਪਾ ਦਾਂਗੇ। ਤੇ ਇੱਕ ਆਪਾਂ ਪਿਆਜ਼ ਕੱਟ ਲਿਆ ਏ, ਉਹ ਵੀ ਇਹਦੇ ਵਿੱਚ ਪਾਵਾਂਗੇ। ਤਿੰਨ ਗਾਜਰਾਂ ਨੂੰ ਬਰੀਕ ਬਰੀਕ ਕੱਟ ਲਿਆ ਏ ਤੇ ਤਿੰਨ ਹਰੇ ਪਿਆਜ਼ ਕੱਟੇ ਆ। ਇਹ ਸੂਪ ਜੀ ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਹੀ ਸਵਾਦਿਸ਼ਟ ਬਣਦਾ ਹੈ। ਨਮਕ ਸਵਾਦ ਅਨੁਸਾਰ ਜਿੰਨਾ ਕਿ ਤੁਸੀਂ ਲੈਂਦੇ ਹੋ, ਵੱਧ ਜਾਂ ਘੱਟ ਕਰ ਸਕਦੇ ਹੋ। ਹਰਾ ਪਿਆਜ਼ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਉਬਾਲਾ ਦੇਣਾ। ਇੱਧਰ ਆਪਾਂ ਥੋੜ੍ਹਾ ਜਿਹਾ ਅਦਰਕ ਲਵਾਂਗੇ। ਅਦਰਕ ਵੀ ਸਰਦੀਆਂ ਵਾਸਤੇ, ਸਿਹਤ ਵਾਸਤੇ ਬਹੁਤ ਜ਼ਰੂਰੀ ਹੁੰਦਾ ਹੈ ਤੇ ਆਪਣੇ ਹੱਡ ਪੈਰ ਨਹੀਂ ਦੁਖਦੇ। ਤੇ ਇਹਨੂੰ ਆਪਾਂ ਕੱਦੂਕਸ਼ ਕਰਾਂਗੇ ਤੇ ਗਲਾ ਵਗੈਰਾ ਵੀ ਤੁਹਾਡਾ ਖਰਾਬ ਨਹੀਂ ਹੁੰਦਾ ਤੇ ਤੁਹਾਡੀ ਜਿਹੜੀ ਇਮਿਊਨਿਟੀ ਹੈ ਉਹ ਇਹ ਸੂਪ ਨਾਲ ਬਹੁਤ ਜ਼ਿਆਦਾ ਸਟਰੋਂਗ ਹੋਏਗੀ। ਤੁਹਾਨੂੰ ਛੇਤੀ ਕਦੇ ਵੀ ਕੋਈ ਬਿਮਾਰੀ ਜਕੜੇਗੀ ਨਹੀਂ, ਕਿਉਂਕਿ ਹੁਣ ਜਿਵੇਂ ਮੌਸਮ ਜਾ ਰਿਹਾ ਹੁਣ ਵੀ ਕਈ ਲੋਕ ਬਿਮਾਰ ਹੋ ਰਹੇ ਆ। ਜੇਕਰ ਤੁਸੀਂ ਇਹ ਸੂਪ ਪੀਂਦੇ ਹੋ, ਤੁਸੀਂ ਬਿਮਾਰ ਨਹੀਂ ਹੋਵੋਗੇ। ਆਪਾਂ ਜੀ ਕਾਲੀਆਂ ਮਿਰਚਾਂ ਲਈਆਂ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਹੀ ਕੁੱਟਾਂਗੇ। ਤੇ ਆਪਾਂ ਇਹਦੇ ਵਿੱਚ ਨਾ ਹੀ ਹਰੀ ਮਿਰਚ ਦੀ ਵਰਤੋਂ ਕੀਤੀ ਹੈ ਤੇ ਨਾ ਹੀ ਲਾਲ ਦੀ। ਤੇ ਇੱਧਰ ਆਪਾਂ ਧਨੀਆ ਪਾ ਕੇ ਇਹਨੂੰ ਆਪਾਂ ਗ੍ਰਾਈਂਡ ਕਰ ਲਾਂਗੇ ਸੂਪ ਨੂੰ। ਤੇ ਜਦੋਂ ਇਹ ਗ੍ਰਾਈਂਡ ਹੋ ਗਿਆ, ਇਹਨੂੰ ਆਪਾਂ ਛਾਣ ਲਾਂਗੇ, ਕਿਉਂਕਿ ਜੀ ਕਈ ਲੋਕ ਜਿਵੇਂ ਟਮਾਟਰ ਦਾ ਛਿਲਕਾ ਜਾਂ ਟਮਾਟਰ ਦੇ ਬੀਜ ਉਹ ਰਹਿ ਜਾਂਦੇ ਆ, ਉਹ ਨਹੀਂ ਲੈਂਦੇ, ਜਿਵੇਂ ਬੱਚਿਆਂ ਜਾਂ ਬਜ਼ੁਰਗ ਨੂੰ ਦੇਣਾ ਹੈ। ਤੇ ਜਿਹੜੀ ਆਪਾਂ ਸਹਿਜਨ ਪੱਤੀ ਵਿੱਚ ਫਲੀ ਪਾਈ ਸੀ ਤੇ ਉਹ ਵੀ ਪੱਕੀ ਹੋਈ ਸੀ, ਤੇ ਇਸ ਕਰਕੇ ਇਹਨੂੰ ਛਾਣਨਾ ਬਹੁਤ ਜ਼ਰੂਰੀ ਸੀ। ਤੇ ਆਪਾਂ ਇਹਨੂੰ ਸਾਰੇ ਸੂਪ ਨੂੰ ਛਾਣ ਲਾਂਗੇ ਇਸ ਤਰ੍ਹਾਂ। ਤੇ ਦੇਖੋ ਜੀ ਕਿੰਨਾ ਵਧੀਆ ਸੂਪ ਆ।
ਤੇ ਅਗਰ ਤੁਸੀਂ ਨਹੀਂ ਛਾਨਣਾ ਚਾਹੁੰਦੇ ਹੋ ਤੇ ਜਿਹੜੀ ਸਹਿਜਨ ਪੱਤੀ ਉਹਨੂੰ ਉਸੇ ਤਰ੍ਹਾਂ ਕੱਢ ਦਿਓ ਤੇ ਦੂਜਾ ਸੂਪ ਗ੍ਰਾਈਂਡ ਕਰਕੇ ਲੈ ਸਕਦੇ ਹੋ, ਪਰ ਆਪਾਂ ਸਹਿਜਨ ਨੂੰ ਇਹਦੇ ਵਿੱਚ ਹੀ ਗ੍ਰਾਈਂਡ ਕਰ ਦਿੱਤਾ ਸੀ। ਤੇ ਦੇਖੋ ਜੀ, ਆਪਣਾ ਸੂਪ ਜਿਹੜਾ ਆਪਾਂ ਛਾਨਿਆ ਹੋਇਆ ਹੈ, ਇਹਨੂੰ ਆਪਾਂ ਹੁਣ ਗੈਸ ਤੇ ਗਰਮ ਰੱਖਾਂਗੇ ਤੇ ਇਹਦੇ ਵਿੱਚ ਆਪਾਂ ਕਾਲੀਆਂ ਮਿਰਚਾਂ ਪਾਵਾਂਗੇ ਜਿਹੜੀਆਂ ਆਪਾਂ ਕੁੱਟੀਆਂ ਸੀ, ਤੇ ਇਹਦੇ ਵਿੱਚ ਆਪਾਂ ਅਰਜਨ ਸ਼ੱਕ ਦਾ ਇੱਕ ਪੀਸ ਪਾ ਦਿਆਂਗੇ। ਇਸੇ ਤਰ੍ਹਾਂ ਜੀ ਮੈਂ ਦਾਲ ਵਿੱਚ ਵੀ, ਸੂਪ ਵਿੱਚ ਵੀ ਪਾ ਦਿੰਦੀ ਹਾਂ ਤਾਂ ਕਿ ਬੱਚੇ ਲੈ ਸਕਣ। ਤੇ ਇਹ ਆਪਾਂ ਹਰਾ ਧਨੀਆ ਪਾਵਾਂਗੇ ਤੇ ਇਹ ਆਪਾਂ ਬਾਜਰੇ ਦਾ ਆਟਾ ਲਿਆ ਹੈ ਇੱਕ ਚਮਚ, ਕਿਉਂਕਿ ਆਪਾਂ ਕਦੇ ਵੀ ਕੋਰਨ ਫਲੋਰ ਦੀ ਵਰਤੋਂ ਨਹੀਂ ਕੀਤੀ ਜਾਂ ਮੈਦੇ ਦੀ, ਤੇ ਆਪਾਂ ਬਾਜਰੇ ਦੀ ਇਹਦੀ ਥੋੜ੍ਹੀ ਜਿਹੀ ਥਿੱਕ ਹੋਏਗਾ, ਥੋੜ੍ਹਾ ਜਿਹਾ ਸੰਘਣਾ ਹੋ ਜਾਏਗਾ, ਵਧੀਆ ਹੋ ਜਾਏਗਾ, ਟੇਸਟ ਬਿਲਕੁਲ ਨਹੀਂ ਆਏਗਾ, ਪਤਾ ਨਹੀਂ ਲੱਗੇਗਾ ਤੁਸੀਂ ਬਾਜਰੇ ਦਾ ਆਟਾ ਪਾਇਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਸੂਪ ਦੇ ਵਿੱਚ ਪਾ ਦੇਵਾਂਗੇ। ਜੇਕਰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ। ਤੇ ਦੇਖੋ ਜੀ ਕਿੰਨੇ ਕੰਮ ਹੋ ਗਏ, ਤੁਹਾਡਾ ਹਾਰਟ ਵੀ ਵਧੀਆ ਹੋ ਗਿਆ, ਕਿਉਂਕਿ ਜਿਹੜਾ ਅਰਜਨ ਸ਼ੱਕ ਉਹ ਸਰਦੀਆਂ ਵਿੱਚ ਪੀਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਤੇ ਆਪਾਂ ਤਾਂ ਜੀ ਕਾੜਾ ਲੈ ਲੈਂਦੇ ਹਾਂ, ਪਰ ਬੱਚੇ ਕੋਈ ਵੀ ਕਾੜਾ ਨਹੀਂ ਲੈਂਦੇ, ਤੇ ਆਪਾਂ ਇਸ ਤਰ੍ਹਾਂ ਬੱਚਿਆਂ ਨੂੰ ਅਰਜਨ ਸ਼ੱਕ ਦੇ ਲੈਂਦੇ ਹਾਂ, ਕਿਉਂਕਿ ਸਾਰੇ ਸਾਲ ਦੀ ਜਿਹੜੀ ਗੰਦਗੀ ਹੈ ਉਹ ਇਹ ਤਿੰਨ ਮਹੀਨੇ ਹੀ ਸਫਾਈ ਹੁੰਦੀ ਹੈ। ਅੱਗੇ ਵੀ ਮੈਂ ਅਰਜਨ ਸ਼ੱਕ ਦੇ ਕਾੜੇ ਦੀ ਵੀਡੀਓ ਵੀ ਪਾਈ ਹੋਈ ਹੈ ਵੀ ਕੀ ਫਾਇਦੇ ਨੇ, ਕਿਉਂਕਿ ਇੱਕ ਸਾਲ ਤੁਹਾਨੂੰ ਹਾਰਟ ਤੋਂ ਬਹੁਤ ਤੁਹਾਡਾ ਮਜ਼ਬੂਤ ਰਹਿੰਦਾ, ਹਾਰਟ ਅਟੈਕ ਨਹੀਂ ਹੁੰਦਾ। ਵੈਸੇ ਵੀ ਜੀ ਇਸ ਤਰ੍ਹਾਂ ਸੂਪ 'ਚ ਪਾ ਕੇ ਆਪਾਂ ਅਰਜਨ ਸ਼ੱਕ ਬੱਚਿਆਂ ਨੂੰ ਦੇ ਸਕਦੇ ਹਾਂ। ਲਓ ਜੀ, ਆਪਣਾ ਸੂਪ ਤਿਆਰ ਹੈ। ਆਪਾਂ ਦੇਸੀ ਗਾਂ ਦਾ ਦੁੱਧ ਦੀ ਥੋੜ੍ਹੀ ਜਿਹੀ ਮਲਾਈ, ਉਹ ਤੁਹਾਡੀ ਆਪਣੀ ਇੱਛਾ ਤੁਸੀਂ ਪਾਉਣੀ ਹੈ, ਵੈਸੇ ਹੀ ਆਪਾਂ ਬੱਚਿਆਂ ਨੂੰ ਦੇ ਰਹੇ ਹਾਂ ਸੂਪ, ਤੇ ਥੋੜ੍ਹੀ ਜਿਹੀ ਆਪਾਂ ਇਸ ਤਰ੍ਹਾਂ ਲਗਾ ਦਾਂਗੇ, ਦੇਖਣ ਨੂੰ ਵਧੀਆ ਲੱਗੇਗੀ। ਤੇ ਤੁਸੀਂ ਨਹੀਂ ਲਗਾਉਣ ਮਲਾਈ ਪਾਉਣੀ ਤੇ ਨਾ ਵੀ ਪਾਵੋ, ਕੋਈ ਆਪਣੀ ਇੱਛਾ ਹੈ। ਇਸ ਤਰ੍ਹਾਂ ਵੀ ਇਹ ਸੂਪ ਬਹੁਤ ਹੀ ਟੇਸਟੀ ਲੱਗਦਾ। ਤੇ ਆਪਾਂ ਉੱਤੇ ਧਨੀਏ ਪੱਤੀ ਨਾਲ ਇਹਨੂੰ ਸਜਾਵਾਂਗੇ। ਤੇ ਦੇਖਣ ਤੋਂ ਹੀ ਪਤਾ ਲੱਗ ਗਿਆ ਵੀ ਸੂਪ ਤੇ ਇੰਨਾ ਜ਼ਿਆਦਾ ਜੀ ਗੁਣਵਾਨ, ਤਾਕਤਵਾਨ ਹੈ, ਇਮਿਊਨਿਟੀ ਸਟਰੋਂਗ ਹੋਏਗੀ ਬਹੁਤ ਜ਼ਿਆਦਾ। ਬਦਲਦੇ ਮੌਸਮ ਵਿੱਚ ਜੀ ਇਹ ਸੂਪ ਜ਼ਰੂਰ ਪੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।